ਸਿਮਰਪ੍ਰੀਤ ਸਿੰਘ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਜੀ, ਅਕਾਲੀ ਦਲ ਵੱਲੋਂ ਬਸਪਾ ਨੂੰ ਸਮਰਥਨ ਦੇਣ ਦੇ ਉੱਤੇ ਭੜਕੇ ਬੀਬੀ ਜਗੀਰ ਕੌਰ ਅਤੇ ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਚੁੱਕੇ ਕਈ ਸਵਾਲ। ਪੰਜਾਬ ਦੇ ਵਿੱਚ ਹੁਣ 16 ਟੋਲ ਪਲਾਜ਼ੇ ਕੀਤੇ ਗਏ ਬੰਦ, ਲੋਕਾਂ ਨੂੰ 59 ਲੱਖ ਰੁਪਏ ਦਾ ਰੋਜ਼ਾਨਾ ਮਿਲ ਰਹੀ ਹੈ ਵਿੱਤੀ ਰਾਹਤ। ਨੀਟ ਯੂਜੀ ਤੇ ਚਰਚਾ ਦੀ ਮੰਗ ਨੂੰ ਲੈ ਕੇ ਸੰਸਦ ਦੇ ਵਿੱਚ ਹੋਇਆ ਭਾਰੀ ਹੰਗਾਮਾ, ਲੋਕ ਸਭਾ ਦੀ ਕਾਰਵਾਈ 1 ਜੁਲਾਈ ਤੱਕ ਕੀਤੀ ਗਈ ਮੁਲਤਵੀ। ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਤੇ ਟਰਮੀਨਲ ਨੰਬਰ 1 ਤੇ ਛੱਤ ਡਿੱਗਣ ਦੇ ਕਾਰਨ ਇੱਕ ਵਿਅਕਤੀ ਦੀ ਹੋਈ ਮੌਤ, ਕਈ ਲੋਕ ਹੋਏ ਜ਼ਖਮੀ। ਈਡੀ ਦੇ ਵੱਲੋਂ ਦਿੱਲੀ ਆਬਕਾਰੀ ਨੀਤੀ ਮਾਮਲੇ ਦੇ ਵਿੱਚ 9ਵੀਂ ਚਾਰਜ ਸ਼ੀਟ ਕੀਤੀ ਗਈ ਦਾਇਰ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲੀ ਹੋਰ ਮਜ਼ਬੂਤੀ, ਅਕਾਲੀ ਆਗੂ ਸੁਭਾਸ਼ ਸੋਂਧੀ ਸਾਥੀਆਂ ਸਮੇਤ ਹੋਏ ਪਾਰਟੀ ਵਿੱਚ ਸ਼ਾਮਲ। ਸ਼੍ਰੀ ਦਰਬਾਰ ਸਾਹਿਬ ਵਿੱਚ ਯੋਗਾ ਕਰਨ ਵਾਲੀ ਕੁੜੀ ਨੇ ਸਾਂਝੀ ਕੀਤੀ ਇੱਕ ਨਵੀਂ ਤਸਵੀਰ, ਕਾਰਨ ਵੀ ਦੱਸਿਆ, ਛਿੜਿਆ ਇੱਕ ਨਵਾਂ ਵਿਵਾਦ। ਪੰਜਾਬ ਦੇ ਵਿੱਚ ਮੌਨਸੂਨ ਨੇ ਦਿੱਤੀ ਦਸਤਕ, ਕਈ ਥਾਵਾਂ ਤੇ ਪਏ ਮੀਂਹ ਨੇ ਲੋਕਾਂ ਨੂੰ ਦਿੱਤੀ ਰਾਹਤ। ਜੀ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਸਿਮਰਪ੍ਰੀਤ ਸਿੰਘ, ਸਭ ਤੋਂ ਪਹਿਲਾਂ ਸਾਨੂੰ ਦੱਸੋ ਵੀ ਅਕਾਲੀ ਦਲ 'ਚ ਜਿਹੜਾ ਰਫੜ ਪਿਆ ਹੋਇਆ, ਅੱਡੋ ਫਾਟੀ ਹੋ ਗਏ। ਅੱਜ ਅਸੀਂ ਗੁਰਦਾਸ ਬਾਦਲ ਸਾਹਿਬ ਦੀ ਇੱਕ ਕਲਿੱਪ ਚਲਾ ਰਹੇ ਸਾਂ, ਬਹੁਤ ਚਿਰ ਪਹਿਲਾਂ ਕਹਿ ਗਏ ਸੀ ਅਕਾਲੀ ਦਲ ਜਿਹੜਾ ਇਸ ਤਰ੍ਹਾਂ ਖਤਮ ਹੋ ਜਾਏਗਾ। ਕੀ ਚੱਲ ਰਿਹਾ? ਪ੍ਰਤਾਪ ਸਿੰਘ ਵਡਾਲਾ ਤੇ ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਜਗੀਰ ਕੌਰ ਨੇ ਕੀ ਬਿਆਨ ਦਿੱਤੇ ਨੇ?
ਜੀ ਜੀ ਦੇਖੋ, ਪਾਰਟੀ ਦੋ ਫੜ ਹੋ ਚੁੱਕੀ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਦਿਨੋਂ ਦਿਨ ਜਿਹੜਾ ਇਹਦਾ ਕਾਟੋ ਕਲੇਸ਼ ਹੈ ਉਹ ਘਟਣ ਦੀ ਥਾਂ ਲਗਾਤਾਰ ਵੱਧਦਾ ਜਾ ਰਿਹਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬੀਬੀ ਜਗੀਰ ਕੌਰ ਹੋਣਾ ਨੇ ਜਲੰਧਰ ਦੇ ਵਿੱਚ ਫਿਰ ਇੱਕ ਨਵੀਂ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਕੁਝ ਪਾਰਟੀ ਦੇ ਵਿੱਚ ਹੋ ਰਿਹਾ ਉਹ ਬਹੁਤ ਹੀ ਸ਼ਰਮਨਾਕ ਹੈ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਇਸ ਦਾ ਸਿੱਧਾ ਅਸਰ ਜਿਹੜਾ ਜਿਮਨੀ ਚੋਣਾਂ ਦੇ ਉੱਤੇ ਪੈਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਵਾਲੇ ਧੜੇ ਨੇ ਸਾਫ਼ ਕਰ ਦਿੱਤਾ ਹੈ ਕਿ ਉਹ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਕਿਸੇ ਵੀ ਹੀਲੇ ਬੀਬੀ ਸਮਰਥਨ ਨਹੀਂ ਦੇਣਗੇ, ਜਿਸ ਦਾ ਅਸਰ ਪਾਰਟੀ ਦੇ ਵਿੱਚ ਦੇਖਣ ਨੂੰ ਮਿਲੇਗਾ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਬੀਬੀ ਸੁਰਜੀਤ ਕੌਰ ਨੂੰ ਸਮਰਥਨ ਦੇਣ ਦੀ ਥਾਂ ਹੁਣ ਭਾਜਪਾ ਜਿਹੜਾ ਬਸਪਾ ਦਾ ਉਮੀਦਵਾਰ ਹੋਏਗਾ ਉਸ ਨੂੰ ਸਾਥ ਦੇਣਗੇ, ਉਹਦਾ ਸਾਥ ਦੇਣਗੇ। ਸੋ ਅਜਿਹੇ ਦੇ ਵਿੱਚ ਬੀਬੀ ਜਗੀਰ ਕੌਰ ਹੋਣਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਜੋ ਵੀ ਢਾਹ ਲੱਗੀ ਹੈ ਹੁਣ ਤੱਕ ਉਹ ਸੁਖਬੀਰ ਸਿੰਘ ਬਾਦਲ ਹੋਣਾ ਦੇ ਕਰਕੇ ਲੱਗੀ ਹੈ ਅਤੇ ਸੁਖਬੀਰ ਸਿੰਘ ਬਾਦਲ ਹਮੇਸ਼ਾ ਹੀ ਨਵਾਂ ਹੀ ਕੋਈ ਨਾ ਕੋਈ ਇਤਿਹਾਸ ਸਥਾਪਿਤ ਕਰਦੇ ਆਏ ਨੇ। ਜੋ ਕੁਝ ਸੁਖਬੀਰ ਸਿੰਘ ਬਾਦਲ ਹੋਣਾ ਨੇ ਅੱਜ ਕਰ ਦਿੱਤਾ ਉਹ ਵੀ ਆਪਣੇ ਆਪ ਵਿੱਚ ਇਤਿਹਾਸ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਉਸ ਨੂੰ ਜਿਹੜਾ ਯਾਦ ਰੱਖਣਗੇ। ਵਡਾਲਾ ਸਾਹਿਬ ਹੋਣਾ ਨੇ ਇੱਥੇ ਨਾਲ ਦੀ ਨਾਲ ਇਹ ਵੀ ਸਾਫ਼ ਕੀਤਾ ਕਿ ਸੁਖਬੀਰ ਸਿੰਘ ਬਾਦਲ ਹੋਣੀ ਕਹਿੰਦੇ ਆ ਕਿ ਇਹ ਤਾਂ ਬੀਬੀ ਜਗੀਰ ਕੌਰ ਨੇ ਉਮੀਦਵਾਰ ਖੜੀ ਕੀਤੀ ਸੀ ਤੇ ਬਿਨਾਂ ਪੁੱਛਿਆ ਹੀ ਉਹਨੂੰ ਉਮੀਦਵਾਰ ਨੂੰ ਉਤਾਰ ਦਿੱਤਾ ਸੀ ਚੋਣ ਮੈਦਾਨ ਦੇ ਵਿੱਚ, ਤੇ ਸਾਡੀ ਕੋਈ ਵੀ ਇੱਥੇ ਸਹਿਮਤੀ ਨਹੀਂ ਸੀ ਬੀਬੀ ਨੂੰ ਉਤਾਰਨ ਦੀ। ਤਾਂ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਸਾਫ਼-ਸਾਫ਼ ਝੂਠ ਬੋਲ ਰਹੇ ਨੇ, ਕਿਉਂਕਿ ਉਹਨਾਂ ਨੇ ਆਪ ਇੱਥੇ ਟਿਕਟ ਦੇਣ ਤੋਂ ਪਹਿਲਾਂ ਦਸਤਖਤ ਕੀਤੇ ਸਨ ਤੇ ਉਹ ਦਸਤਖਤ ਕਰਕੇ ਇੱਥੇ ਭੇਜ ਕੇ ਉਹਨਾਂ ਨੂੰ ਟਿਕਟ ਦਿੱਤੀ।
ਤੇ ਨਾਲ ਦੀ ਨਾਲ ਵਡਾਲਾ ਉਹਨਾਂ ਨੇ ਕਿਹਾ ਕਿ ਜਦੋਂ ਇਹਨਾਂ ਨੂੰ ਉਮੀਦਵਾਰ ਨੂੰ ਚੋਣ ਮੈਦਾਨ 'ਚ ਉਤਾਰਨਾ ਸੀ ਤਾਂ ਠੀਕ 2 ਦਿਨ ਪਹਿਲਾਂ ਚੰਡੀਗੜ੍ਹ ਬੈਠੇ ਪਾਰਟੀ ਦੇ ਕਈ ਸੀਨੀਅਰ ਆਗੂਆਂ ਨੇ ਇੱਥੋਂ ਲੋਗੋ ਵੀ ਮੰਗਵਾ ਲਏ ਸੀ। ਸੋ ਇਸ ਕਰਕੇ ਉਹਨਾਂ ਨੇ ਸਿਰੇ ਤੋਂ ਨਕਾਰਿਆ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਹੋਣੀ ਜੋ ਕਰ ਰਹੇ ਨੇ ਉਹ ਗਰੀਬ ਪਰਿਵਾਰ ਦੇ ਨਾਲ ਇੱਕ ਧੋਖਾ ਕੀਤਾ ਜਾ ਰਿਹਾ, ਉਸ ਦਾ ਮਜ਼ਾਕ ਬਣਾਇਆ ਜਾ ਰਿਹਾ। ਸੋ ਪਾਰਟੀ ਨੂੰ ਇਸ ਦੇ ਵਿੱਚ ਜਿਹੜੀ ਹੈ ਉਹ ਢਾਹ ਜ਼ਰੂਰ ਲੱਗ ਸਕਦੀ ਹੈ। ਜ਼ਿਮਨੀ ਚੋਣਾਂ ਦੇ ਵਿੱਚ ਵੇਖਿਆ ਜਾਏ ਤੇ ਜਿਹੜਾ ਅਕਾਲੀ ਦਲ ਦਾ ਵਜੂਦ ਹੈ ਉਹ ਕਾਫੀ ਕਮਜ਼ੋਰ ਪਈ ਜਾ ਰਿਹਾ। ਸੋ ਅਜਿਹੀ ਖਿੱਚੋਤਾਣ ਜੇਕਰ ਨਾ ਘਟੀ ਤਾਂ ਫਿਰ ਜ਼ਿਮਨੀ ਚੋਣ ਦੇ ਵਿੱਚ ਵੱਡਾ ਨੁਕਸਾਨ ਜਿਹੜਾ ਅਕਾਲੀ ਦਲ ਨੂੰ ਪਾ ਸਕਦੀ ਹੈ।
ਅੱਛਾ, ਪਹਿਲਾਂ ਤਾਂ ਲਾਹੌਡੂ ਵਾਲਾ ਜਿਹੜਾ ਟੋਲ ਪਲਾਜ਼ਾ ਸੀ ਉਹ ਕਿਸਾਨਾਂ ਨੇ ਬੰਦ ਕਰਵਾ ਦਿੱਤਾ। ਫਿਰ ਜਦੋਂ ਮਿਨਿਸਟਰ ਗਡਕਰੀ ਦਾ ਇਹ ਬਿਆਨ ਆਇਆ ਕਿ ਜਿਹੜੀਆਂ ਸੜਕਾਂ ਠੀਕ ਨਹੀਂ ਹਨ, ਜਿਹੜੀਆਂ ਵੈਲ ਮੇਨਟੇਨਡ ਨਹੀਂ, ਉੱਥੇ ਟੋਲ ਫੀ ਦੇਣ ਦਾ ਕੋਈ ਫਾਇਦਾ ਨਹੀਂ।
ਜੀ
ਹੁਣ ਕਹਿੰਦੇ ਧੜਾ ਧੜ ਟੋਲ ਜਿਹੜੇ ਪਲਾਜ਼ੇ ਬੰਦ ਹੋ ਰਹੇ ਆ, ਕਿੰਨੇ ਬੰਦ ਹੋ ਗਏ ਕੁੱਲ?
ਜੀ ਜੀ ਜੋ ਜਾਣਕਾਰੀ ਸਾਹਮਣੇ ਆਈ ਉਸ ਦੇ ਵਿੱਚ ਪਤਾ ਲੱਗਾ ਹੈ ਕਿ 16 ਟੋਲ ਪਲਾਜ਼ੇ ਜਿਹੜੀ ਸਰਕਾਰ ਕਹਿੰਦੀ ਅਸੀਂ ਬੰਦ ਕਰ ਦਿੱਤੇ ਆ। ਮਾਨ ਸਰਕਾਰ ਦੇ ਜਿਹੜੇ ਮੰਤਰੀ ਨੇ ਹਰਭਜਨ ਸਿੰਘ ਜੀ, ਉਹਨਾਂ ਨੇ ਅੱਜ ਪ੍ਰੈਸ ਵਾਰਤਾ ਕੀਤੀ, ਉਸ ਦੇ ਵਿੱਚ ਉਹਨਾਂ ਨੇ ਸਾਫ਼ ਕੀਤਾ ਕਿ ਲੋਕਾਂ ਦੇ ਉੱਤੇ ਜਿਹੜਾ ਦਿਨੋਂ ਦਿਨ ਆਰਥਿਕ ਬੋਝ ਪੈਂਦਾ ਸੀਗਾ ਤੇ ਮਾਨ ਸਰਕਾਰ ਨੇ ਉਸ ਦਾ ਜਿਹੜਾ ਲੋਕਾਂ ਦਾ ਪੱਖ ਸੋਚਿਆ ਤੇ ਪੰਜਾਬ ਦੇ ਵਿੱਚ ਲਗਭਗ 16 ਟੋਲ ਪਲਾਜ਼ੇ ਜਿਹੜੇ ਹੁਣ ਤੱਕ ਬੰਦ ਕਰ ਦਿੱਤੇ ਗਏ ਨੇ, ਜਿਸ ਦੀ ਵਜ੍ਹਾ ਕਰਕੇ ਲਗਭਗ 59 ਲੱਖ ਰੁਪਏ ਦਾ ਜਿਹੜਾ ਰੋਜ਼ਾਨਾ ਦਾ ਜਨਤਾ ਦੇ ਉੱਤੇ ਬੋਝ ਸੀ ਉਹ ਖਤਮ ਹੋ ਚੁੱਕਿਆ। ਲੋਕਾਂ ਨੂੰ ਲਾਈਨਾਂ ਦੇ ਵਿੱਚ ਖੜਨਾ ਪੈਂਦਾ ਸੀਗਾ, ਹੁਣ ਉਹਨਾਂ ਦਾ ਸਮਾਂ ਵੀ ਜਿਹੜਾ ਬਚੇਗਾ, ਨਾਲ ਨਾਲ ਉਹਨਾਂ ਦੀ ਜਿਹੜੀ ਜੇਬ ਤੇ ਹੈ ਅਸਰ ਜਿਹੜਾ ਪੈਂਦਾ ਸੀ ਉਹਦੇ ਵੀ ਹੁਣ ਜਿਹੜੀ ਬਚਤ ਹੋਏਗੀ। ਸੋ ਤੁਹਾਨੂੰ ਦੱਸਦੇ ਜਾਵਾਂ, ਉਹ ਜਿਹੜੇ 16 ਟੋਲ ਪਲਾਜ਼ਾ ਤੋਂ ਉਹਨਾਂ ਨੇ ਜ਼ਿਕਰ ਕੀਤਾ, ਉਸ ਦੇ ਵਿੱਚ ਪਟਿਆਲਾ ਸਮਾਣਾ ਰੋਡ ਦੇ ਉੱਤੇ ਟੋਲ ਪਲਾਜ਼ਾ ਸਥਿਤ ਸੀਗਾ, ਲੁਧਿਆਣਾ ਮਲੇਰਕੋਟਲਾ ਸੰਗਰੂਰ ਰੋਡ ਤੇ ਵੀ ਟੋਲ ਪਲਾਜ਼ੇ ਸਨ, 2 ਸੀਗੇ ਜਿਹੜੇ ਬੰਦ ਕਰ ਦਿੱਤੇ ਗਏ ਨੇ। ਬਲਾਚੌਰ ਗੜਸ਼ੰਕਰ ਹੁਸ਼ਿਆਰਪੁਰ ਦਸੂਹਾ ਰੋਡ ਤੇ ਵੀ 3 ਟੋਲ ਪਲਾਜ਼ੇ ਵੱਖ-ਵੱਖ ਥਾਵਾਂ ਤੇ ਪੈਂਦੇ ਸੀ, ਜਿਨ੍ਹਾਂ ਤੋਂ ਰੋਜ਼ਾਨਾ ਦੀ ਆਮਦਨ ਕੋਈ 10.52 ਲੱਖ ਯਾਨੀ ਕਿ 10,52,000 ਰੁਪਏ ਸੀ, ਉਹ ਵੀ ਬੰਦ ਕੀਤੇ ਗਏ। ਸੋ ਇਸ ਤਰ੍ਹਾਂ ਦੇ ਹੋਰ ਵੱਖ-ਵੱਖ ਇਲਾਕਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਟੋਲ ਪਲਾਜ਼ੇ ਪੈਂਦੇ ਸੀ। ਸੋ 16 ਟੋਲ ਪਲਾਜ਼ੇ ਹੁਣ ਬੰਦ ਹੋ ਚੁੱਕੇ ਆ ਪੰਜਾਬ ਦੇ ਵਿੱਚ ਤੇ ਉਹਨਾਂ ਨੇ ਕਿਹਾ ਕਿ ਜਨਤਾ ਦੇ ਹਿੱਤ ਦੇ ਵਿੱਚ ਪੰਜਾਬ ਸਰਕਾਰ ਹੈ, ਅਜਿਹੇ ਫੈਸਲੇ ਲੈ ਕੇ ਜਨਤਾ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ ਸਿੰਘ ਸਾਹਿਬ।
ਅੱਛਾ, ਕਿਹੜਾ ਮੁੱਦਾ ਸੀ ਜਿਸ ਕਰਕੇ ਪਾਰਲੀਮੈਂਟ ਦੇ ਵਿੱਚ ਹੰਗਾਮਾ ਹੋਇਆ ਤੇ ਹੁਣ ਉਹਨਾਂ ਨੇ 1 ਜੁਲਾਈ ਤੱਕ ਮੁਲਤਵੀ ਕਰ ਦਿੱਤਾ ਸਾਰੀ ਸੰਸਦ ਨੂੰ?
ਜੀ ਬਿਲਕੁਲ, ਮੈਂ ਇੱਥੇ ਦੱਸਣਾ ਚਾਹਾਂਗਾ ਕਿ ਕੱਲ੍ਹ ਦਾ ਦਿਨ ਜਿਹੜਾ ਬੀਤਾ ਦਿਨ ਹੈ ਉਹ ਵੀ ਬੜਾ ਹੰਗਾਮਾਪੂਰਨ ਰਿਹਾ ਤੇ ਅੱਜ ਵੀ ਸਦਨ ਦੇ ਵਿੱਚ ਬੜਾ ਜਿਹੜਾ ਰੋਲਾ ਰੱਪਾ ਪਿਆ ਹੈ। ਰਾਹੁਲ ਗਾਂਧੀ ਹੋਣਾ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਉੱਥੇ ਵੈਲ ਦੇ ਵਿੱਚ ਆ ਕੇ ਕਾਫੀ ਹੰਗਾਮਾ ਕੀਤਾ। ਵਜ੍ਹਾ ਉਹਦੀ ਸੀ ਜਿਹੜਾ ਨਿੱਟ ਪ੍ਰੀਖਿਆ ਦਾ ਮਾਮਲਾ ਇਸ ਵਕਤ ਭਾਰਤ ਦੇ ਵਿੱਚ ਭਖਿਆ ਹੋਇਆ। ਰਾਹੁਲ ਗਾਂਧੀ ਹੋਣਾ ਵਾਲਾ ਧੜਾ ਕਹਿੰਦਾ ਸੀ, ਵਿਰੋਧੀ ਧਿਰ ਧੜਾ, ਕਿ ਸਭ ਤੋਂ ਪਹਿਲਾਂ ਜਿਹੜੀ ਨਿੱਟ ਯੂਜੀ ਦੀ ਪ੍ਰੀਖਿਆ ਦੇ ਵਿੱਚ ਜੋ ਘੁਟਾਲੇ ਹੋਏ ਨੇ ਉਸ ਦੇ ਉੱਤੇ ਇੱਥੇ ਗੱਲਬਾਤ ਕੀਤੀ ਜਾਏ, ਚਰਚਾ ਕੀਤੀ ਜਾਏ, ਤਾਂ ਜੋ ਜਿਹੜੇ 24 ਲੱਖ ਦੇ ਕਰੀਬ ਇੱਥੇ ਵਿਦਿਆਰਥੀ ਸ਼ਾਮਲ ਸਨ ਜਿਨ੍ਹਾਂ ਦੇ ਭਵਿੱਖ ਨੂੰ ਜਿਹੜਾ ਅਣਦੇਖਿਆ ਕੀਤਾ ਗਿਆ, ਸਭ ਤੋਂ ਪਹਿਲੇ ਜਿਹੜੀ ਚਰਚਾ ਉਹਨਾਂ ਚਾਹੀਦੀ ਹੈ, ਉਹਨਾਂ ਦਾ ਵੀ ਧਿਆਨ ਇਸ ਵਕਤ ਸਦਨ ਦੇ ਉੱਤੇ ਹੈ। ਪਰ ਇੱਥੇ ਸਪੀਕਰ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਉਚਿਤ ਸਮਾਂ ਦਿੱਤਾ ਜਾਏਗਾ, ਹਜੇ ਇਹ ਸਮਾਂ ਨਹੀਂ ਹੈ ਬੋਲਣ ਦਾ ਤੇ ਤੁਸੀਂ ਬਰਾਏ ਮਿਹਰਬਾਨੀ ਆਪਣੀ ਸੀਟ ਤੇ ਬਹਿ ਜਾਓ। ਪਰ ਜਿਵੇਂ ਹੀ ਇਹ ਖਿੱਚੋਤਾਣ ਹੋਣ ਲੱਗੀ ਤਾਂ ਇੰਨੇ ਦੇ ਵਿੱਚ ਜਿਹੜੇ ਬੀਜੇਪੀ ਦੇ ਮੰਤਰੀ ਆ ਰਿਜੂ ਹੋਣੀ, ਉਹ ਖੜੇ ਹੋ ਜਾਂਦੇ। ਉਹ ਕਹਿੰਦੇ ਆ ਜੀ ਤੁਸੀਂ ਹਜੇ ਬੋਲਣ ਦੇ ਉਚਿਤ ਸਮੇਂ ਦੇ ਵਿੱਚ ਨਹੀਂ ਹੋ, ਹੁਣ ਜਿਹੜਾ ਇੱਥੇ ਮੁੱਦਾ ਰਹੇਗਾ ਉਹ ਰਾਸ਼ਟਰਪਤੀ ਭਾਸ਼ਣ ਤੋਂ ਜਿਹੜਾ ਉਹਨਾਂ ਨੇ ਸੰਬੋਧਨ ਕੀਤਾ ਸੀ ਉਹਦੇ ਉੱਤੇ ਚਰਚਾ ਕਰਨ ਤੋਂ ਬਾਅਦ ਹੀ ਤੁਹਾਨੂੰ ਮੌਕਾ ਮਿਲੇਗਾ ਤੇ ਉਸ ਦੇ ਉੱਤੇ ਹੀ ਤੁਸੀਂ ਕੋਈ ਗੱਲਬਾਤ ਕਰ ਸਕੋਗੇ। ਇਹ ਇੱਕ ਰਵਾਇਤ ਹੈ, ਅਸੀਂ ਰਵਾਇਤ ਨੂੰ ਤੋੜ ਨਹੀਂ ਸਕਦੇ ਤੇ ਤੁਹਾਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਰਵਾਇਤ ਦੇ ਦਾਇਰੇ 'ਚ ਰਹਿ ਕੇ ਹੀ ਸਭ ਕੁਝ ਕਰਨਾ ਹੋਏਗਾ। ਪਰ ਇਹ ਕਾਂਗਰਸ ਪਾਰਟੀ ਦੇ ਜਿਹੜੇ ਉੱਥੇ ਲੀਡਰ ਬੈਠੇ ਸਨ, ਜਿੱਤ ਕੇ ਗਏ ਸਨ, ਉਹਨਾਂ ਨੇ ਕਿਸੇ ਵੀ ਗੱਲ ਨੂੰ ਪ੍ਰਵਾਨ ਨਹੀਂ ਕੀਤਾ ਤੇ ਰੋਲਾ ਉੱਥੇ ਲਗਾਤਾਰ ਵੱਧਦਾ ਗਿਆ। ਤੇ ਜਿਹੜੇ ਸਪੀਕਰ ਸਨ ਓਮ ਬਿਰਲਾ, ਉਹਨਾਂ ਨੇ ਫੈਸਲਾ ਲਿਆ ਕਿ ਪਹਿਲੇ ਜਿਹੜੀ ਇਹ ਕਾਰਵਾਈ ਹੈ ਇਹਨੂੰ 12 ਵਜੇ ਤੱਕ ਮੁਲਤਵੀ ਕਰ ਦਿੱਤਾ ਜਾਏ। 12 ਵਜੇ ਤੋਂ ਮੁਲਤਵੀ ਕਰਨ ਤੋਂ ਬਾਅਦ ਠੀਕ 7 ਮਿੰਟ ਜਿਹੜੀ ਹੈ ਫੇਰ ਸਦਨ ਦੀ ਕਾਰਵਾਈ ਉਹ ਚੱਲੀ ਹੈ ਤੇ 7 ਮਿੰਟਾਂ ਦੇ ਵਿੱਚ ਹਾਲਾਤ ਅਜਿਹੇ ਹੋ ਗਏ ਤੇ ਉੱਥੇ ਸਪੀਕਰ ਨੂੰ ਡਿਸੀਜਨ ਲੈਣਾ ਪੈ ਗਿਆ ਕਿ 1 ਜੁਲਾਈ 11 ਵਜੇ ਤੱਕ ਜਿਹੜੀ ਹੈ ਸਦਨ ਦੀ ਕਾਰਵਾਈ ਹੈ ਉਸ ਨੂੰ ਸਥਗਿਤ ਕਰ ਦਿੱਤਾ ਗਿਆ। ਯਾਨੀ ਕਿ ਹੁਣ 1 ਜੁਲਾਈ ਤੋਂ ਬਾਅਦ 11 ਵਜੇ ਤੋਂ ਬਾਅਦ ਦੁਬਾਰਾ ਸੰਸਦ ਦੇ ਵਿੱਚ ਚਰਚਾਵਾਂ ਛਿੜਨਗੀਆਂ। ਪਰ ਜਿਹੜਾ ਅੱਜ ਦਾ ਦਿਨ ਸੀ ਉਹ ਬਹੁਤ ਹੀ ਰੋਲੇ ਰੱਪੇ ਵਾਲਾ ਰਿਹਾ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਅਸੀਂ ਸ਼ੁਰੂ ਤੋਂ ਹੀ ਅਪੀਲ ਕਰਦੇ ਹਾਂ ਕਿ ਵਿਰੋਧੀ ਧਿਰ ਸਾਡਾ ਸਹਿਯੋਗ ਦੇਵੇ, ਜਿਹੜੇ ਜਨਤਾ ਦੇ ਮੁੱਦੇ ਅਸੀਂ ਉਹਨਾਂ ਦੇ ਉੱਤੇ ਡੂੰਘਾਈ ਦੇ ਨਾਲ ਚਰਚਾ ਕਰ ਸਕੀਏ, ਗੱਲਬਾਤ ਕਰ ਸਕੀਏ। ਪਰ ਵਿਰੋਧੀ ਧਿਰ ਦਾ ਕਹਿਣਾ ਸੀ ਬਾਕੀ ਮੁੱਦੇ ਤਾਂ ਇੱਕ ਪਾਸੇ ਰੱਖੋ, ਜਿਹੜਾ ਸਭ ਤੋਂ ਅਹਿਮ ਮੁੱਦਾ, ਜਿਹੜਾ ਬੱਚਿਆਂ ਦੇ ਭਵਿੱਖ ਨਾਲ ਜੁੜਿਆ ਮੁੱਦਾ, ਸਭ ਤੋਂ ਪਹਿਲੇ ਝਾਤ ਉਸ ਦੇ ਉੱਤੇ ਪਾਓ, ਬਾਕੀ ਗੱਲਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ, ਜੋ ਕਿ ਸਪੀਕਰ ਨੂੰ ਅਤੇ ਸੱਤਾ ਧਿਰ ਪਾਰਟੀ ਕੇਂਦਰ ਦੀ ਨੂੰ ਰਾਸ ਨਹੀਂ ਆਇਆ।
ਇਸ ਇਮਤਿਹਾਨ ਬਾਰੇ ਹੋਰ ਕੁਝ ਦੱਸ ਸਕਦੇ ਹੋ?
ਜੀ ਥਿੰਦ ਸਾਹਿਬ।
ਕੀ ਹੈ ਇਹ ਨੀਟ ਇਮਤਿਹਾਨ?
ਜੀ, ਇਹਦੇ ਵਿੱਚ ਤੁਹਾਨੂੰ ਦੱਸਦੇ ਚੱਲੀਏ ਕਿ ਪੇਪਰ ਲੀਕੇਜ ਦਾ ਮਾਮਲਾ ਸਾਹਮਣੇ ਆਇਆ ਸੀਗਾ। ਜਦੋਂ ਸਾਡੇ ਇੱਥੇ ਰਿਜ਼ਲਟ ਆਣੇ ਸਨ ਤਾਂ ਉਦੋਂ ਕੋ ਮਈ ਕੇ ਮਹੀਨੇ ਦੇ ਵਿੱਚ ਇਹਦੀ ਪ੍ਰੀਖਿਆ ਹੋਈ ਹੈ ਤੇ 14 ਜੂਨ ਨੂੰ ਇਹਦੇ ਰਿਜ਼ਲਟ ਆਣੇ ਸਨ। ਪਰ ਉਸ ਤੋਂ ਪਹਿਲਾਂ ਹੀ ਨਤੀਜਿਆਂ ਦੇ, ਲੋਕ ਸਭਾ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਹੀ ਉਹਦੇ ਰਿਜ਼ਲਟ ਡਿਕਲੇਅਰ ਕਰ ਦਿੱਤੇ ਗਏ। ਤਾਂ ਰੋਲਾ ਰੱਪਾ ਪੈ ਗਿਆ ਜੀ ਇਹਦੇ 'ਚ ਤੇ ਵੱਡਾ ਘਪਲਾ ਹੋਇਆ ਕਿ ਜਿਹੜੇ ਰਿਜ਼ਲਟ ਹੈ ਉਹਦੇ ਵਿੱਚ ਗ੍ਰੇਸ ਮਾਰਕ ਦਿੱਤੇ ਗਏ। ਜਦੋਂ ਸਾਰੇ ਮਾਮਲੇ ਦੀ ਜਾਂਚ ਪੜਤਾਲ ਹੋਣ ਲੱਗੀ, ਜਦੋਂ ਮਾਮਲਾ ਤੂਲ ਫੜਨ ਲੱਗਿਆ ਤਾਂ ਨਾਲ ਦੀ ਨਾਲ ਪਤਾ ਲੱਗਾ ਜੀ ਵਾਕਈ ਇਹਦੇ ਵਿੱਚ ਗ੍ਰੇਸ ਮਾਰਕਿੰਗ ਕੀਤੀ ਗਈ ਹੈ, ਕਿਉਂਕਿ ਕਦੇ ਵੀ ਇਹ ਜਿਹੜੀ ਪ੍ਰੀਖਿਆ ਬਹੁਤ ਸਖਤ ਪ੍ਰੀਖਿਆ ਹੁੰਦੀ ਹੈ, ਸਭ ਤੋਂ ਕਠਿਨ ਪ੍ਰੀਖਿਆਵਾਂ ਦੇ ਵਿੱਚੋਂ ਇੱਕ ਹੁੰਦੀ ਹੈ। ਜਿਹੜਾ ਇੱਕ ਇੱਕ ਵਿਦਿਆਰਥੀ ਇਸ ਪ੍ਰੀਖਿਆ ਨੂੰ ਤਿਆਰ ਕਰਨ ਦੇ ਵਿੱਚ ਸਾਲ ਲਾ ਦਿੰਦਾ, ਕਈ ਸਾਲਾਂ ਬਾਅਦ 18-18 ਘੰਟੇ ਪੜ੍ਹਨ ਤੋਂ ਬਾਅਦ ਹੀ ਉਹ ਪੇਪਰ ਕਲੀਅਰ ਹੋ ਪਾਉਂਦਾ, ਜਿਸ ਦੇ ਵਿੱਚ ਅਫਸਰ ਬਣ ਕੇ ਨਿਕਲਦੇ ਨੇ। ਪਰ ਅਜਿਹੇ ਤੇ ਜਦੋਂ ਰਿਜ਼ਲਟ ਸਾਹਮਣੇ ਆਏ ਤਾਂ ਰਿਜ਼ਲਟ ਦੇ ਵਿੱਚ ਪਤਾ ਲੱਗਾ ਕਿ ਕੁਝ ਕੁ ਚੁਣਿੰਦਾ ਵਿਦਿਆਰਥੀ ਸਨ ਜਿਨ੍ਹਾਂ ਨੂੰ ਮੁਕੰਮਲ ਪੂਰੇ ਦੇ ਪੂਰੇ ਨੰਬਰ ਦਿੱਤੇ ਗਏ ਸੀ, ਜੋ ਕਿ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਸੀ ਹੋਇਆ। ਜਦ ਇਸ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਪਤਾ ਲੱਗਾ ਕਿ ਇਹਦੇ ਵਿੱਚ ਕੁਝ ਹਿੱਤਿਆਂ ਨੂੰ ਗ੍ਰੇਸ ਮਾਰਕਿੰਗ ਦਿੱਤੀ ਗਈ ਹੈ। ਗ੍ਰੇਸ ਮਾਰਕਿੰਗ ਦੇਣ ਦੇ ਨਾਲ ਇੱਥੇ ਉਹ ਮਾਮਲਾ ਭਖ ਗਿਆ। ਜਿਹੜੇ ਵਿਦਿਆਰਥੀਆਂ ਨੇ ਮਿਹਨਤ ਕੀਤੀ ਸੀ ਉਹਨਾਂ ਨੇ ਰੋਲਾ ਰੱਪਾ ਪਾਇਆ, ਵਿਰੋਧੀ ਧਿਰ ਨੇ ਰੋਲਾ ਰੱਪਾ ਪਾਇਆ ਤੇ ਸਾਰੇ ਮਾਮਲੇ ਦਾ ਉਜਾਗਰਪਨ ਜਿਹੜਾ ਸਾਹਮਣੇ ਆ ਗਿਆ। ਇਸੇ ਕਰਕੇ ਹੁਣ ਜਿਹੜੇ ਇਸ ਮਸਲੇ ਦੇ ਉੱਤੇ ਵਿਰੋਧੀ ਧਿਰ ਤੇ ਰੋਲਾ ਪਾ ਹੀ ਰਹੀ ਹੈ, ਨਾਲ ਦੀ ਨਾਲ ਜਿਹੜੀ ਹੈ ਉਹ ਵੀ ਕਈ ਕਮੇਟੀਆਂ ਗਠਨ ਕਰ ਰਹੀ ਹੈ। ਐਜੂਕੇਸ਼ਨ ਮਿਨਿਸਟਰ ਜਿਹੜੇ ਪ੍ਰਧਾਨ ਹੋਣੀ ਧਰਮਿੰਦਰ ਪ੍ਰਧਾਨ, ਉਹਨਾਂ ਨੇ ਵੀ ਕਿਹਾ ਜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿਹੜੇ ਇੱਥੇ ਮੁਲਜ਼ਮ ਦੋਸ਼ੀ ਪਾਏ ਜਾਂਦੇ ਨੇ ਉਹਨਾਂ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਏਗੀ ਅਤੇ ਵਿਦਿਆਰਥੀਆਂ ਦੇ ਭਵਿੱਖ ਨਾਲ ਕਿਸੇ ਵੀ ਤਰ੍ਹਾਂ ਦਾ ਖਿਲਵਾੜ ਨਹੀਂ ਕੀਤਾ ਜਾਏਗਾ।
ਇੰਦਰਾ ਗਾਂਧੀ ਹਵਾਈ ਅੱਡੇ ਦੀ ਛੱਤ ਆ ਜਿਹੜੀ ਇੱਕ ਹਿੱਸੇ ਦੀ, ਇਸ ਕਰਕੇ ਡਿੱਗੀ ਆ ਕਿ ਮੀਂਹ ਬਹੁਤ ਪੈ ਗਿਆ ਸੀ?
ਜੀ ਬਿਲਕੁਲ, ਮੀਂਹ ਤਾਂ ਦੇਖੋ ਹਰ ਸਾਲ ਹੀ ਪੈਂਦਾ, ਪਰ ਕਈ ਵਾਰੀ ਸਵਾਲ ਖੜੇ ਹੁੰਦੇ ਆ ਜਿਹੜੀ ਉੱਥੇ ਕੰਸਟਰਕਸ਼ਨ ਕੰਪਨੀਆਂ ਜਦੋਂ ਕੰਸਟਰਕਸ਼ਨ ਕਰਦੀਆਂ ਨੇ ਉਹ ਕਿਸ ਤਰੀਕੇ ਦਾ ਮਟੀਰੀਅਲ ਵਰਤਦੀਆਂ। ਇੰਦਰਾ ਗਾਂਧੀ ਇੰਟਰਨੈਸ਼ਨਲ ਜਿਹੜਾ ਹਵਾਈ ਅੱਡਾ ਉਹ ਬਹੁਤ ਵੱਡਾ ਹਵਾਈ ਅੱਡਾ ਭਾਰਤ ਦਾ, ਹਜ਼ਾਰਾਂ ਹੀ ਰੋਜ਼ ਦੀਆਂ ਉੱਥੇ ਫਲਾਈਟਾਂ ਰੋਜ਼ ਉਡਾਨ ਭਰਦੀਆਂ ਵੀ ਨੇ ਤੇ ਲਹਿੰਦੀਆਂ ਵੀ ਨੇ। ਅਜਿਹੇ ਦੇ ਵਿੱਚ ਅੱਜ ਜਦੋਂ ਤੜਕਸਾਰ ਇੱਥੋਂ ਖਬਰ ਆਉਂਦੀ ਹੈ ਕਿ ਜਿਹੜੀ ਉੱਥੇ ਬਰਸਾਤ ਪੈਣ ਦੇ ਨਾਲ ਹਵਾਵਾਂ ਚੱਲੀਆਂ, ਹਵਾਵਾਂ ਚੱਲਣ ਦੇ ਕਰਕੇ ਜਿਹੜਾ ਏਅਰਪੋਰਟ ਦੇ ਬਾਹਰ ਵਾਲੇ ਪਾਸੇ ਜਿਹੜਾ ਇੱਕ ਪਿੱਲਰ ਸੀਗਾ ਉਹਦੇ ਉੱਤੇ ਸ਼ੈੱਡ ਪਈ ਹੋਈ ਸੀ, ਉਹ ਹੇਠਾਂ ਡਿੱਗ ਪਈ। ਜਿਵੇਂ ਹੇਠਾਂ ਡਿੱਗਦੀ ਹੈ ਤੇ ਉਹਦੇ ਅੰਦਰ ਗੱਡੀ ਦੇ ਵਿੱਚ ਇੱਕ ਵਿਅਕਤੀ ਬੈਠਾ ਸੀ, ਜਿਵੇਂ ਉਹ ਗੱਡੀ ਦੇ ਉੱਤੇ ਡਿੱਗਦੀ ਹੈ ਤੇ ਉਹ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਸ਼ਹਿਰੀ ਹਵਾਈਬਾਜ਼ ਮੰਤਰੀ ਜਿਹੜੇ ਰਾਮਮੋਹਨ ਨਾਇਡੂ, ਉਹਨਾਂ ਨੇ ਮ੍ਰਿਤਕ ਦੇ ਪਰਿਵਾਰ ਨੂੰ 20 ਲੱਖ ਰੁਪਏ ਦੀ ਜਿਹੜੀ ਸਹਾਇਤਾ ਦੇਣ ਦਾ ਐਲਾਨ ਕੀਤਾ ਤੇ ਜਿਹੜੇ ਇੱਥੇ ਹੋਰ 3-4 ਜਾਣੇ ਜ਼ਖਮੀ ਹੋਏ ਨੇ ਉਹਨਾਂ ਨੂੰ ਕੋਈ 3-3 ਲੱਖ ਰੁਪਏ ਦਾ ਮੁਆਵਜ਼ਾ ਦੇਣ ਦੀ ਵੀ ਗੱਲ ਕੀਤੀ ਗਈ ਹੈ। ਪਰ ਇੱਥੇ ਗੱਲ ਮੁਆਵਜ਼ੇ ਨਾਲ ਹੀ ਨਹੀਂ ਮੁੱਕਦੀ, ਕਿਉਂਕਿ ਜਦੋਂ ਕੰਸਟਰਕਸ਼ਨ ਕੰਪਨੀਆਂ ਨੂੰ ਠੇਕੇ ਦਿੱਤੇ ਜਾਂਦੇ ਆ ਸਰਕਾਰਾਂ ਵੱਲੋਂ ਤਾਂ ਕਈ ਇਹਦੇ 'ਚ ਨਿੱਜੀ ਮੁਫਾਦ ਵੀ ਦਿੱਤੇ ਜਾਂਦੇ ਨੇ। ਕਈ ਕੁਝ ਵੇਖਿਆ ਜਾਂਦਾ ਕਿ ਆਪਣੇ ਨੇੜਲਿਆਂ ਨੂੰ ਇੱਥੇ ਟੈਂਡਰ ਦੇ ਦਿੱਤਾ ਜਾਏ, ਚਾਰ ਪੈਸੇ ਉਹ ਵੀ ਕਮਾ ਲੈਣ ਤੇ ਚਾਰ ਅਸੀਂ ਵੀ ਕਮਾ ਲਈਏ। ਸੋ ਅਜਿਹੀ ਘਟਨਾ ਵਾਪਰਨ ਤੋਂ ਬਾਅਦ ਵਿਰੋਧੀ ਧਿਰ ਯਾਨੀ ਕਿ ਕਾਂਗਰਸ ਨੇ ਬੀਜੇਪੀ ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਜੀ ਇੱਥੇ ਮੋਦੀ ਨੇ ਕੁਝ ਸਮਾਂ ਪਹਿਲਾਂ ਇਸ ਦਾ ਉਦਘਾਟਨ ਕੀਤਾ ਸੀ ਇਸ ਟਰਮੀਨਲ ਦਾ, ਸੋ ਤੁਸੀਂ ਹਾਲਾਤ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਿਰਮਾਣ ਕੀਤੇ ਗਏ, ਕਿਸ ਤਰ੍ਹਾਂ ਦੇ ਇੱਥੇ ਖਰਚੇ ਕੀਤੇ ਗਏ ਤੇ ਮਾੜਾ ਘਟੀਆ ਮਟੀਰੀਅਲ ਵਰਤਣ ਦੇ ਕਰਕੇ ਇੱਥੇ ਇਹ ਘਟਨਾ ਜਿਹੜੀ ਆ ਉਹ ਵਾਪਰ ਗਈ ਹੈ। ਉਧਰ ਬੀਜੇਪੀ ਦੇ ਵੀ ਇੱਕ ਆਗੂ ਨੇ ਸਾਫ਼ ਕੀਤਾ ਕਿ ਭਾਈ ਜਿਹੜੀਆਂ ਤਸਵੀਰਾਂ ਤੁਸੀਂ ਸਾਂਝੀਆਂ ਕਰ ਰਹੇ ਹੋ ਇਹ ਸਾਡੇ ਸਮੇਂ ਦੀਆਂ ਨਹੀਂ, ਬਲਕਿ ਇਹ ਤਾਂ ਟਰਮੀਨਲ ਕਾਂਗਰਸ ਦੇ ਸਮੇਂ ਦਾ ਹੈ। ਇਸ ਕਰਕੇ ਸਾਡੇ ਉੱਤੇ ਦੋਸ਼ ਨਾ ਮੜਿਆ ਜਾਵੇ, ਇਸ ਦਾ ਖਾਸ ਖਿਆਲ ਰੱਖਿਆ ਜਾਵੇ ਕਿ ਇਹ ਕਾਰਵਾਈ ਜੋ ਵੀ ਹੋਈ ਸੀ ਕੰਸਟਰਕਸ਼ਨ ਦੀ ਉਹ ਤੁਹਾਡੇ ਸਮੇਂ ਸਰਕਾਰ ਦੇ ਹੋਈ ਸੀ। ਸੋ ਅਜਿਹੀਆਂ ਖਿੱਚੋਤਾਣਾਂ ਤੇ ਚੱਲ ਰਹੀਆਂ ਨੇ ਦੋਵਾਂ ਪਾਰਟੀਆਂ ਦੇ ਵਿੱਚ, ਪਰ ਅਫਸੋਸ ਹੈ ਉਸ ਪਰਿਵਾਰ ਦੇ ਨਾਲ ਜਿਨ੍ਹਾਂ ਦਾ ਜੀ ਚਲੇ ਗਿਆ। 20 ਲੱਖ ਰੁਪਏ ਦੇ ਨਾਲ ਜੀ ਕਦੀ ਵਾਪਸ ਨਹੀਂ ਆ ਸਕਦਾ, ਪਰ ਸਰਕਾਰਾਂ ਨੂੰ ਵੀ ਜਰਾ ਧਿਆਨ 'ਚ ਰੱਖਣਾ ਚਾਹੀਦਾ ਤੇ ਜਿਹੜੀਆਂ ਕੰਸਟਰਕਸ਼ਨ ਕੰਪਨੀਆਂ ਉਹਨਾਂ ਨੂੰ ਵੀ ਵੇਖਣਾ ਚਾਹੀਦਾ ਕਿ ਕਿਸੇ ਦੇ ਨਾਲ ਕੋਈ ਮਾੜਾ ਵਤੀਰਾ ਵੀ ਵਾਪਰ ਸਕਦਾ, ਕੋਈ ਘਟਨਾ ਵਾਪਰ ਸਕਦੀ ਹੈ। ਸੋ ਉਹ ਅਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨ ਦੀ ਲੋੜ ਹੈ। ਸੋ ਮੰਦਭਾਗੀ ਜਿਹੜੀ ਖਬਰ ਹੈ ਉਹ ਅੱਜ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਦਿੱਲੀ ਤੋਂ ਸਾਹਮਣੇ ਆਈ ਹੈ ਸਵੇਰੇ ਸਵੇਰੇ।
ਜਿਹੜੇ ਸ਼ਰਾਬ ਘੁਟਾਲੇ ਜਾਂ ਆਬਕਾਰੀ ਮਾਮਲੇ ਦੇ ਵਿੱਚ ਕਥਿਤ ਤੌਰ ਤੇ ਕੇਜਰੀਵਾਲ ਨੂੰ ਫੜਿਆ ਹੋਇਆ ਹੈ, ਉਹਦੇ ਬਾਰੇ ਈਡੀ ਨੇ ਕੋਈ ਨਵੀਂ ਚਾਰਜ ਸ਼ੀਟ ਦਾਇਰ ਕੀਤੀ ਹੈ?
ਜੀ ਜੀ ਬਿਲਕੁਲ ਸਿੰਘ ਸਾਹਿਬ, ਈਡੀ ਨੇ ਦਿੱਲੀ ਆਬਕਾਰੀ ਨੀਤੀ ਨਾਲ ਸੰਬੰਧਿਤ ਅੱਜ 9ਵੀਂ ਚਾਰਜਸ਼ੀਟ ਜਿਹੜੀ ਹੈ ਉਹ ਦਾਇਰ ਕਰ ਦਿੱਤੀ ਹੈ। ਸੂਤਰਾਂ ਤੋਂ ਜਿਹੜੀ ਸਾਨੂੰ ਜਾਣਕਾਰੀ ਹਾਸਲ ਹੋਈ ਉਸ ਦੇ ਵਿੱਚ ਇਹ ਪਤਾ ਲੱਗਾ ਕਿ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਮਨੋਜ ਚੌਹਾਨ, ਜਿਨ੍ਹਾਂ ਨੇ ਗੋਆ ਦੇ ਵਿੱਚ ਹਵਾਲੇ ਦੇ ਜ਼ਰੀਏ ਪੈਸਾ ਭੇਜਿਆ ਸੀ, ਉਹਨਾਂ ਨੂੰ ਮੁਲਜ਼ਮ ਬਣਾਇਆ ਗਿਆ। ਉਹਨਾਂ ਤੋਂ ਜਾਂਚ ਏਜੰਸੀਆਂ ਨੇ ਗ੍ਰਿਫਤਾਰ ਜਿਹੜੀ ਕੀਤਾ ਸੀ ਚੌਹਾਨ ਉਹਨਾਂ ਨੂੰ, ਉਹ ਏਜੰਸੀਆਂ ਨੇ ਮਈ ਮਹੀਨੇ 'ਚ ਹੀ ਕਰ ਲਿਆ ਸੀਗਾ, ਪਰ ਜਿਹੜੀ 9ਵੀਂ ਚਾਰਜਸ਼ੀਟ ਹੈ ਦਾਇਰ ਉਹ ਹੁਣ ਕੀਤੀ ਗਈ ਹੈ। ਜਿਹੜੀ ਜਾਣਕਾਰੀ ਸਾਨੂੰ ਮਿਲੀ ਉਹ 'ਚ ਪਤਾ ਲੱਗਾ ਕਿ ਜਿਹੜਾ PMLA ਯਾਨੀ ਕਿ ਮਨੀ ਲਾਂਡਰਿੰਗ ਰੋਕੂ ਐਕਟ ਹੈ, ਉਸਦੀ ਵਿਸ਼ੇਸ਼ ਅਦਾਲਤ ਦੇ ਵਿੱਚ ਨੌਵੀਂ ਅਤੇ ਨਵੀਂ ਚਾਰਜਸ਼ੀਟ ਜਿਹੜੀ ਅੱਜ ਉਹ ਦਾਖਲ ਹੋਈ ਹੈ। ਈਡੀ ਨੇ ਆਬਕਾਰੀ ਮਾਮਲੇ ਦੇ ਵਿੱਚ ਹੁਣ ਤੱਕ 18 ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ ਸ਼ਾਮਲ ਨੇ, ਮਨੀਸ਼ ਸਿਸੋਦੀਆ ਸਮੇਤ ਹੋਰ ਕਈ ਆਗੂਆਂ ਦੇ ਨਾਮ ਵੀ ਇਹਦੇ ਵਿੱਚ ਹੈ। ਤੇ ਹੁਣ ਇੱਕ ਨਵਾਂ ਹੀ ਇੱਥੇ ਜਿਹੜਾ ਮਾਮਲਾ ਇਹ ਮੋੜ ਲੈਂਦਾ ਹੋਇਆ ਦਿਖਾਈ ਦਿੱਤਾ। ਈਡੀ ਨੇ ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ ਦਸਤਾਵੇਜ਼ ਦੇ ਵਿੱਚ ਸਾਫ਼ ਕਿਹਾ ਹੈ ਕਿ ਚੌਹਾਨ ਦੀ ਭੂਮਿਕਾ ਇਸ ਦੇ ਵਿੱਚ ਬਹੁਤ ਅਹਿਮ ਅਤੇ ਖਾਸ ਰਹੀ ਹੈ, ਜਿਸ ਦਾ ਸੰਬੰਧ ਕੇ ਕਵਿਤਾ ਦੇ ਨਾਲ ਜੁੜਿਆ ਹੋਇਆ। ਉਹਨਾਂ ਨੇ ਕਿਹਾ ਕਿ ਕੇ ਕਵਿਤਾ ਦੇ ਸਟਾਫ ਮੈਂਬਰਾਂ ਦੇ ਵਿੱਚੋਂ ਇੱਕ ਨੇ ਬਿਆਨ ਦਿੱਤਾ, ਜਿਸ ਦੇ ਦੁਆਰਾ ਸਾਨੂੰ ਪਤਾ ਲੱਗਾ ਕਿ ਅਭਿਸ਼ੇਕ ਹੋਣਾ ਦੇ ਨਿਰਦੇਸ਼ਾਂ ਤੇ ਮੁਲਾਜ਼ਮ ਦਿਨੇਸ਼ ਅਰੋੜਾ ਨੇ ਦਫ਼ਤਰ ਦੇ ਵਿੱਚੋਂ ਨਗਦੀ ਜਿਹੜੀ ਉਹ ਬੈਗਾਂ ਦੇ ਵਿੱਚ ਭਰ ਭਰ ਕੇ ਚੌਹਾਨ ਉਹਨਾਂ ਨੂੰ ਦਿੱਤੀ ਸੀ ਤੇ ਚੌਹਾਨ ਹੋਣਾ ਨੇ ਹਵਾਲੇ ਦੇ ਜ਼ਰੀਏ ਜਿਹੜੀ ਗੋਆ ਤੱਕ ਹੈ ਸਾਰੀ ਰਕਮ ਪਹੁੰਚਾਉਣ ਦਾ ਕੰਮ ਕੀਤਾ ਸੀ।
ਅੱਛਾ, ਅਕਾਲੀ ਦਲ 'ਚ ਹੋਈ ਧੜੇਬੰਦੀ ਪਿੱਛੋਂ ਕਿੰਨੇ ਉਹਨਾਂ ਦੇ ਮੈਂਬਰ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ?
ਜੀ, ਕੁੱਲ ਮਿਲਾ ਕੇ ਕੋਈ 10 ਤੋਂ 12 ਮੈਂਬਰ ਨੇ ਉਹ ਸ਼ਾਮਲ ਹੋਏ। ਇਹਦੇ ਵਿੱਚ ਕਿਹਾ ਗਿਆ ਕਿ ਸਭ ਤੋਂ ਜਿਹੜਾ ਵੱਡਾ ਫਾਇਦਾ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ, ਉਸ ਦੀ ਵਜ੍ਹਾ ਇਹ ਹੈ ਕਿਉਂਕਿ ਇੱਕ ਪਾਸੇ ਤਾਂ ਅਕਾਲੀ ਦਲ ਦੋ ਪਾੜ ਹੋਈ ਹੈ, ਸਾਰੇ ਇਸ ਤੋਂ ਜਗ ਜ਼ਾਹਰ ਹੈ, ਇਸ ਤੋਂ ਕਿਸ ਤੋਂ ਲੁਕਿਆ ਨਹੀਂ ਹੈ। ਸੋ ਇਸ ਦਾ ਫਾਇਦਾ ਜਿਹੜਾ ਉਹ ਸਿੱਧਾ ਸਿੱਧਾ ਵਿਰੋਧੀ ਪਾਰਟੀਆਂ ਲੈ ਰਹੀਆਂ, ਜਾਂ ਫਿਰ ਕਹਿ ਦਈਏ ਸਭ ਤੋਂ ਵੱਧ ਫਾਇਦਾ ਇਸ ਵਕਤ ਆਮ ਆਦਮੀ ਪਾਰਟੀ ਖੱਟ ਗਈ ਹੈ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਹੈ ਸੁਭਾਸ਼ ਸੋਂਧੀ, ਉਹਨਾਂ ਦੇ ਸਾਥੀਆਂ ਦੇ ਨਾਲ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਆਗੂਆਂ ਦਾ ਸੰਬੰਧ ਪਿਛੋਕੜ ਹੈ ਜਿਹੜਾ ਉਹ ਦਲਿਤ ਭਾਈਚਾਰੇ ਦੇ ਨਾਲ। ਜਲੰਧਰ ਜਿਹੜੀ ਦੁਆਬਾ ਬੈਲਟ ਹੈ, ਮੈਕਸਿਮਮ ਉੱਥੇ ਜਿਹੜਾ ਭਾਈਚਾਰਾ ਰਹਿੰਦਾ ਉਹ ਦਲਿਤ ਵੋਟ ਬੈਂਕ ਹੈ। ਸੋ ਅਜਿਹੇ ਦੇ ਵਿੱਚ ਭਗਵੰਤ ਮਾਨ ਨੇ ਮੌਕੇ ਤੇ ਚੌਕਾ ਮਾਰਨ ਦਾ ਕੰਮ ਕੀਤਾ। ਇੱਕ ਪਾਸੇ ਤਾਂ ਦੋ ਪਾੜ ਹੋਈ ਅਕਾਲੀ ਦਲ ਦੇ ਬੰਦੇ ਚੁੱਕ ਲਏ, ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਾ ਲਿਆ, ਤੇ ਦੂਜੇ ਪਾਸੇ ਜਿਹੜੀ ਦਲਿਤ ਵੋਟ ਬੈਂਕ ਹੈ ਉਹ ਵੀ ਆਪਣੇ ਪੱਖ 'ਚ ਜੋੜ ਲਈ ਹੈ। ਸੋ ਸਿੱਧਾ ਸਿੱਧਾ ਦੇਖਿਆ ਜੇ ਆਮ ਆਦਮੀ ਪਾਰਟੀ ਨੂੰ ਇਸ ਦਾ ਫਾਇਦਾ ਪਹੁੰਚਿਆ, ਕਿਉਂਕਿ ਭਗਵੰਤ ਮਾਨ ਹੋਣਾ ਨੇ ਪਿਛਲੇ ਦਿਨੀ ਇਹ ਗੱਲ ਸਭ ਸਾਫ਼ ਕੀਤੀ ਸੀ ਕਿ ਜਲੰਧਰ ਦੇ ਵਿੱਚ ਮੈਂ ਘਰ ਲੈ ਲਿਆ, ਹੁਣ ਦੁਆਬੇ ਤੇ ਮਾਲਵੇ ਦੇ ਜਿਹੜੇ ਮਾਝੇ ਦੇ ਲੋਕ ਆ ਉਹਨਾਂ ਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ ਹੈ। ਉਹ ਗੱਲ ਇੱਕ ਪਾਸੇ ਰੱਖ ਦਈਏ ਤੇ ਗੱਲ ਵੇਖੀਏ ਜਿਮਨੀ ਚੋਣ ਨਾਲ ਜੋੜ ਕੇ, ਤਾਂ ਇਸ ਦਾ ਸਿੱਧਾ ਸਿੱਧਾ ਫਾਇਦਾ ਜਿਹੜਾ ਉਹ ਆਮ ਆਦਮੀ ਪਾਰਟੀ ਲੈ ਰਹੀ ਹੈ। ਤੇ ਇੱਕ ਦਸਤੂਰ ਵੀ ਰਿਹਾ ਜਾਂ ਕਹਿ ਲਈਏ ਕਿ ਇੱਕ ਰਵਾਇਤ ਵੀ ਰਹੀ ਹੈ, ਜਿੱਥੇ ਜਿੱਥੇ ਜਿਮਨੀ ਚੋਣ ਹੋਈ ਹੈ ਜਿਹੜੀ ਪੰਜਾਬ ਦੀ ਸੱਤਾਧਿਰ ਪਾਰਟੀ ਰਹਿੰਦੀ ਸੀ ਉਹੀ ਜਿੱਤਦੀ ਸੀ, ਸਿਵਾਏ ਇੱਕ ਦੋ ਵਾਰੀ ਛੱਡ ਕੇ। ਸੋ ਵੇਖਣਾ ਹੋਵੇਗਾ ਕਿ ਹੁਣ ਜਦੋਂ 10 ਜੁਲਾਈ ਨੂੰ ਵੋਟਾਂ ਪੈਣਗੀਆਂ, ਵਾਕਈ ਹੀ ਭਗਵੰਤ ਮਾਨ ਹੋਣਾ ਨੂੰ ਜਿਹੜੇ ਅੱਜ ਆਗੂ ਸ਼ਾਮਲ ਕਰਵਾਏ ਨੇ ਜਾਂ ਅੱਗੇ ਪਿੱਛੇ ਜੋ ਹਲਚਲਾਂ ਕਰ ਰਹੇ ਨੇ ਉਸ ਦਾ ਫਾਇਦਾ ਪਹੁੰਚਦਾ ਹੈ ਜਾਂ ਫਿਰ ਨਹੀਂ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਯੋਗਾ ਕਰਨ ਵਾਲੀ ਲੜਕੀ ਨੇ ਕੋਈ ਨਵੀਂ ਫੋਟੋ ਜਾਰੀ ਕੀਤੀ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ। ਅੱਜ ਉਹਨੇ Instagram ਤੇ ਫੇਰ ਗੁਲਾਬੀ ਰੰਗ ਦੇ ਸੂਟ ਵਾਲੀ ਜਿਹੜੀ ਫੋਟੋ ਹੈ ਉਹ ਪਾਈ ਹੈ। ਉਹ ਫੋਟੋ 20 ਜੂਨ ਦੀ ਦੱਸੀ ਜਾ ਰਹੀ ਹੈ, ਯਾਨੀ ਕਿ ਜਿਸ ਦਿਨ ਉਸਨੇ ਯੋਗਾ ਕੀਤਾ ਸੀ ਉਸ ਤੋਂ ਇੱਕ ਦਿਨ ਪਹਿਲਾਂ ਦੀ।
ਤੁਹਾਨੂੰ ਦੱਸਦੇ ਚੱਲੀਏ ਕਿ ਅਕਾਲੀ ਦਲ ਵਾਲਿਓਂ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੇ ਬਲੂ ਪ੍ਰਿੰਟ ਵੀ ਬੀਤੇ ਦਿਨ ਜਾਰੀ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਦੇਖੋ ਜਿਸ ਵਕਤ ਇਹ ਚਰਨ ਗੰਗਾ ਯਾਨੀ ਕਿ ਚਰਨ ਕੁੰਡ ਦੇ ਵਿੱਚ ਯੋਗਾ ਕਰਨ ਵਾਲੇ ਦਿਨ ਕੁੜੀ ਪੈਰ ਧੋ ਕੇ ਅੰਦਰ ਜਾ ਰਹੀ ਸੀ ਤਾਂ ਇਸ ਦੇ ਹੱਥ 'ਚ ਮੋਬਾਈਲ ਸੀ, ਇਸ ਨੇ ਵੀਡੀਓ ਬਣਾਈ ਸੀ। ਵੀਡੀਓ ਬਣਾਉਂਦਿਆਂ ਨੂੰ ਦੇਖ ਕੇ ਸੇਵਾਦਾਰ ਨੇ, ਬਰਛੇ ਵਾਲੇ ਸੇਵਾਦਾਰ ਨੇ ਇਸ ਨੂੰ ਰੋਕ ਲਿਆ ਕਿ ਬੀਬਾ ਇਹ ਧਾਰਮਿਕ ਮੁਕੱਦਸ ਸਥਾਨ ਹੈ, ਇੱਥੇ ਮੋਬਾਈਲ ਦੀ ਵਰਤੋਂ ਨਾ ਕਰ, ਤੈਨੂੰ ਜੇਬ 'ਚ ਪਾ ਲਓ। ਸੋ ਉਹ ਕੁੜੀ ਨੇ ਅਜਿਹਾ ਤਾਂ ਕਰ ਲਿਆ, ਪਰ ਉਸ ਤੋਂ ਬਾਅਦ ਘਰ ਜਾ ਕੇ ਉਸ ਨੂੰ ਐਡਿਟ ਕਰਕੇ ਉਸ ਦੀ ਵੀਡੀਓ ਜਿਹੜੀ ਹੈ ਜ਼ਰੂਰ ਨੈਟ ਉੱਤੇ ਚਾੜ੍ਹ ਦਿੱਤੀ, ਜਿਸ ਤੋਂ ਬਾਅਦ ਸਾਰਾ ਵਿਵਾਦ ਛਿੜਨਾ ਸ਼ੁਰੂ ਹੋ ਗਿਆ। ਜਾਣਕਾਰੀ ਅਨੁਸਾਰ ਸ਼੍ਰੋਮਣੀ ਕਮੇਟੀ ਨੇ ਜੋ ਬਲੂ ਪ੍ਰਿੰਟ ਜਾਰੀ ਕੀਤਾ ਉਸ ਦੇ ਵਿੱਚ ਦੱਸਿਆ ਗਿਆ ਕਿ ਇਹ ਕੈਮਰਿਆਂ ਦੇ ਵਿੱਚ ਵੇਖ ਕੇ ਪਤਾ ਲੱਗਾ ਕਿ ਇਸ ਕੁੜੀ ਨੇ ਕਿਤੇ ਵੀ ਜਾ ਕੇ ਮੱਥਾ ਨਹੀਂ ਟੇਕਿਆ, ਨਤਮਸਤਕ ਨਹੀਂ ਹੋਈ, ਭਾਵੇਂ ਉਹ ਲਾਚੀ ਬੇਰੀ ਸਾਹਿਬ ਹੋਵੇ, ਭਾਵੇਂ ਕੋਈ ਹੋਰ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਭਾਵੇਂ ਉਹ ਹਰਿਮੰਦਰ ਸਾਹਿਬ ਦੇ ਅੰਦਰ ਹੋਵੇ। ਇਸ ਦਾ ਕਿਹਾ ਜਾ ਰਿਹਾ ਕਿ ਸਿੱਧਾ ਸਿੱਧਾ ਮੇਨ ਮਕਸਦ ਸੀ ਉੱਥੇ ਆ ਕੇ ਯੋਗਾ ਕਰਨਾ, ਲੋਕਾਂ ਨੂੰ ਆਪਣੇ ਵੱਲ ਖਿੱਚ ਦਾ ਕੇਂਦਰ ਬਣਾਉਣਾ, ਅਤੇ ਜਦੋਂ ਬਾਰ-ਬਾਰ ਇਸ ਨੂੰ ਰੋਕਿਆ ਗਿਆ ਤਾਂ ਵੀ ਇਹ ਕੁੜੀ ਨਹੀਂ ਮੰਨੀ ਤੇ ਫੇਰ ਜਾ ਕੇ ਇਸਨੇ ਜਾ ਕੇ ਸਾਰਾ ਕਾਰਨਾਮੇ ਨੂੰ ਅੰਜਾਮ ਦਿੱਤਾ ਤੇ ਕਾਰਵਾਈਆਂ ਹੋਣ ਲੱਗ ਪਈਆਂ, ਇਸ ਤੇ ਪਰਚੇ ਦਰਜ ਹੋ ਗਏ, ਇਸ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਪੁਲਿਸ ਵੱਲੋਂ ਕਿ ਬੀਬਾ ਆ ਕੇ ਇੱਥੇ ਆਪਣਾ ਜਵਾਬ ਦੇ, ਤੇ ਇਸ ਦੇ ਉੱਤੇ ਸਖਤ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਗਈਆਂ। ਅਜਿਹੀਆਂ ਘਟਨਾਵਾਂ ਨੂੰ ਵੇਖ ਕੇ ਇਸ ਬੀਬਾ ਨੇ ਪਹਿਲਾਂ ਤਾਂ ਮਾਫੀ ਮੰਗੀ ਕਿ ਭਾਈ ਮੇਰੇ ਤੋਂ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਗਈ ਹੈ ਤੇ ਬਰਾਏ ਮਿਹਰਬਾਨੀ ਮੈਨੂੰ ਮਾਫ ਕਰ ਦਿੱਤਾ ਜਾਵੇ, ਪਰ ਹੁਣ ਅੱਜ ਇੱਕ ਨਵਾਂ ਹੀ ਮੋੜ ਇਸ ਨੇ ਲੈ ਲਿਆ। ਅੱਜ ਫਿਰ ਇੱਕ ਇਸ ਨੇ ਜਿਹੜੀ ਪੋਸਟ ਹੈ ਉਹ ਪਾਈ ਹੈ ਗੁਲਾਬੀ ਸੂਟ ਵਾਲੀ, ਤੇ ਉਸ ਦੇ ਉੱਤੇ ਇਹ ਲੜਕੀ ਲਿਖਦੀ ਹੈ, ਮੈਂ ਵਾਹਿਗੁਰੂ ਜੀ ਦੀ ਇਸ ਪਵਿੱਤਰ ਬਖਸ਼ਿਸ਼ ਦੇ ਲਈ ਸਦਾ ਹੀ ਸ਼ੁਕਰਗੁਜ਼ਾਰ ਰਹਾਂਗੀ। ਕੁਝ ਤਸਵੀਰਾਂ ਸਾਂਝੀਆਂ ਕਰਨੀਆਂ ਪੈ ਰਹੀਆਂ ਨੇ। ਮੇਰਾ ਇਰਾਦਾ ਆਪਣੇ ਉੱਤੇ ਸਵਾਲ ਉੱਠ ਰਹੇ ਸਨ ਉਸ ਨੂੰ ਠੱਲ ਪਾਉਣਾ ਹੈ ਤੇ ਮੈਂ ਆਪਣੇ ਆਪ ਦਾ ਬਚਾਅ ਕਰਕੇ ਮੈਂ ਹੁਣ ਤਸਵੀਰਾਂ ਸਾਂਝੀ ਕਰ ਰਹੀ ਹਾਂ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਮੇਰੀ ਕਿ ਜੋ ਕੁਝ ਮੈਂ ਕੀਤਾ ਉਹ ਸੱਚ ਹੈ ਤੇ ਮੈਨੂੰ ਜ਼ਰੂਰ ਇਨਸਾਫ ਮਿਲੇ। ਮੈਂ ਕੁਝ ਗਲਤ ਨਹੀਂ ਕੀਤਾ, ਜੇ ਅਣਜਾਣੇ ਜਾਣੇ 'ਚ ਜੋ ਮੇਰੇ ਤੋਂ ਹੋਇਆ ਉਸ ਦੀ ਇਹਨੇ ਗਲਤੀ ਵੀ ਮੰਨੀ ਹੈ। ਪਰ ਫਿਰ ਇਹਨੇ ਜਿਹੜੀ ਫੋਟੋ ਅਪਲੋਡ ਕਰ ਦਿੱਤੀ ਔਰ ਕਹਿ ਦਿੱਤਾ ਹੈ ਜੀ ਦੇਖੋ ਜੀ ਮੈਂ ਤਾਂ ਇਸ ਤਰ੍ਹਾਂ ਮੱਥਾ ਟੇਕਣ ਆਈ ਸੀ, ਮੈਂ ਕੁਝ ਗਲਤ ਨਹੀਂ ਕੀਤਾ। ਸੋ ਜਿਹੜਾ ਫੋਟੋ ਪਾਉਣਾ, ਡਿਲੀਟ ਕਰਨਾ, ਅਪਲੋਡ ਕਰਨਾ, ਅਨਲੋਡ ਕਰਨਾ, ਇਹ ਸਿਲਸਿਲਾ ਕੁੜੀ ਵੱਲੋਂ ਲਗਾਤਾਰ ਕੀਤਾ ਜਾ ਰਿਹਾ। ਸੋ ਹੁਣ ਵੇਖਣਾ ਹੋਵੇਗਾ ਕਿ ਵਾਕਈ ਇਹ ਜੋ ਤਰੀਕੇ ਨੂੰ ਦਿੱਤੀ ਗਈ ਹੈ ਪੁਲਿਸ ਨੇ ਉਸ ਤਰੀਕ ਤੇ ਅੰਮ੍ਰਿਤਸਰ ਪਹੁੰਚਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਉੱਥੇ ਜਾ ਕੇ ਕੋਈ ਕਾਰਵਾਈ ਕਰਕੇ ਆਉਂਦੀ ਹੈ।
ਪੰਜਾਬ 'ਚ ਮੌਨਸੂਨ ਪੌਣਾ ਆ ਗਈਆਂ ਜੀ?
ਜੀ ਬਿਲਕੁਲ ਜੀ, ਅੱਤ ਦੀ ਪੈ ਰਹੀ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲਣ ਲੱਗ ਪਈ ਹੈ। ਜੇ ਗੱਲ ਕਰੀਏ ਮੌਸਮ ਦੀ ਤਾਂ ਮੌਸਮ ਦੇ ਵਿੱਚ ਉਹ ਪਹਿਲੇ ਵਰਗੀ ਕੜਾਕੇਦਾਰ ਧੁੱਪ ਜਿਹੜੀ ਹੈ ਉਹ ਹੈਗੀ ਤਾਂ ਜ਼ਰੂਰ ਹੈ, ਪਰ ਇੰਨੀ ਨਹੀਂ ਜਿੰਨੀ ਕੁ ਪਹਿਲੇ ਪਿਛਲੇ ਦਿਨਾਂ 'ਚ ਲੱਗਦੀ ਰਹੀ ਹੈ। ਬੀਤੇ ਦਿਨੀ ਪਈ ਬਰਸਾਤ ਨੇ ਲੋਕਾਂ ਨੂੰ ਰਾਹਤ ਦੇ ਦਿੱਤੀ ਹੈ, ਕਿਸਾਨਾਂ ਦੇ ਚਿਹਰੇ ਵੀ ਖਿੜ ਗਏ ਨੇ, ਝੋਨੇ ਲਾਉਣ 'ਚ ਸੁਖਾਲਾਪਨ ਮਹਿਸੂਸ ਹੋ ਰਿਹਾ, ਮੇਰੇ ਵਰਗੇ ਨੂੰ ਆਉਣ ਜਾਣ ਦੇ ਵਿੱਚ ਵੀ ਸੁੱਖ ਦਾ ਸਾਹ ਆ ਰਿਹਾ। ਪਰ ਦੁੱਖ ਦੀ ਗੱਲ ਇਹ ਹੈ, ਜਿਸ ਤਰ੍ਹਾਂ ਆਪਾਂ ਉੱਤੇ ਡਿਸਕਸ ਕਰਕੇ ਹਟੇ ਹਾਂ, ਦਿੱਲੀ ਦੇ ਵਿੱਚ ਜੋ ਘਟਨਾ ਵਾਪਰੀ ਜਾਂ ਗਰੀਬ ਪਰਿਵਾਰਾਂ ਦੀਆਂ ਛੱਤਾਂ ਚੋ ਪਈਆਂ ਜਾਂ ਡਿੱਗ ਪਈਆਂ, ਉਹਨਾਂ ਵਾਸਤੇ ਦੁੱਖ ਵੀ ਹੈ। ਪਰ ਜੇ ਜਨਤਾ ਨਾਲ ਜੋੜ ਕੇ ਵੇਖੀਏ ਗਰਮੀ ਤੋਂ ਰਾਹਤ ਵਾਲੀ ਖਬਰ ਨੂੰ, ਤਾਂ ਵਾਕਈ ਜਿਹੜੀ ਜੋ ਬੁਛਾਰ ਪਈ ਹੈ, ਬਾਰਿਸ਼ ਪਈ ਹੈ, ਉਸ ਨਾਲ ਆਮ ਜਨਤਾ ਨੂੰ ਠੰਡ ਜ਼ਰੂਰ ਪਈ ਹੈ। ਔਰ ਉਮੀਦ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਜਿਹੜਾ ਮੌਨਸੂਨ ਹੈ ਉਹ ਤੇਜ਼ ਰਫ਼ਤਾਰ ਦੇ ਨਾਲ ਆਵੇਗਾ, ਕਿਉਂਕਿ ਪਠਾਨਕੋਟ ਵਾਲੇ ਇਲਾਕੇ ਦੇ ਵਿੱਚ ਉਸ ਪਾਸੇ ਮੌਨਸੂਨ ਐਂਟਰ ਕਰ ਚੁੱਕਿਆ। ਸੋ ਵਾਰੋ ਵਾਰੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ। ਲੁਧਿਆਣੇ ਦੇ ਵਿੱਚ ਵੀ ਖੁੱਲ੍ਹ ਕੇ ਮੀਂਹ ਪਿਆ, ਉੱਥੇ ਵੀ ਨਾਲੇ ਪਰਨਾਲੇ ਖੂਬ ਭਰ ਗਏ ਨੇ। ਸੋ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿੱਥੇ-ਜਿੱਥੇ ਮੀਂਹ ਪੈ ਰਿਹਾ, ਠੰਡੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ ਤੇ ਸ਼ਾਮ ਦਾ ਵੇਲਾ ਜਿਹੜਾ ਉਹ ਠੰਡਾ ਹੋਣ ਲੱਗ ਪਿਆ।
ਸਿਮਰਪ੍ਰੀਤ ਸਿੰਘ, ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ।
Red FM.